ਹੈਲੋ ਦੋਸਤੋ, ਅੱਜ ਅਸੀਂ ਬਣਾਵਾਂਗੇ ਮੂਲੀ ਦੇ ਪਰੌਂਠੇ ਬਿਲਕੁਲ ਹੀ ਵੱਖਰੇ ਤਰੀਕੇ ਨਾਲ। ਮੈਂ ਲਈਆਂ ਨੇ ਤਿੰਨ ਮੂਲੀਆਂ। ਮੂਲੀਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਉੱਪਰੋਂ ਛਿੱਲ ਲਿਆ ਆ। ਇੱਕ ਲਈ ਹੈ ਅਸੀਂ ਅਦਰਕ ਦੀ ਗੰਢੀ ਤੇ ਚਾਰ ਕੁ ਹਰੀਆਂ ਮਿਰਚਾਂ। ਤੁਸੀਂ ਮਿਰਚਾਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ, ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ ਮਿਰਚ ਨੂੰ, ਉਸ ਹਿਸਾਬ ਨਾਲ ਪਾ ਸਕਦੇ ਹੋ। ਇਹਨਾਂ ਸਾਰਿਆਂ ਨੂੰ ਅਸੀਂ ਮੂਲੀ ਕੰਡਾ ਕਰਾਂਗੇ। ਸਰਦੀਆਂ 'ਚ ਜ਼ਿਆਦਾਤਰ ਘਰਾਂ ਵਿੱਚ ਪਰੌਂਠੇ ਹੀ ਬਣਦੇ ਨੇ, ਕਿਉਂਕਿ ਬੱਚੇ ਪਰੌਂਠੇ ਖਾਣਾ ਪਸੰਦ ਕਰਦੇ ਨੇ। ਅਦਰਕ ਨੂੰ ਵੀ ਨਾਲ ਹੀ ਰਗੜ ਲਾਂਗੇ। ਮੂਲੀ ਦੇ ਪਰੌਂਠੇ ਵਿੱਚ ਅਦਰਕ ਨੂੰ ਪਾਉਣਾ ਬਹੁਤ ਜ਼ਰੂਰੀ ਹੈ। ਬਿਨਾਂ ਅਦਰਕ ਦੇ ਮੂਲੀ ਦੇ ਪਰੌਂਠੇ ਬਿਲਕੁਲ ਵੀ ਸਵਾਦ ਨਹੀਂ ਬਣਦੇ। ਅਦਰਕ ਪਾਉਣ ਨਾਲ ਇੱਕ ਤਾਂ ਮੂਲੀ ਦੇ ਪਰੌਂਠੇ ਪਚ ਜਾਂਦੇ ਨੇ। ਨਾਲ ਹੀ ਕੱਟ ਲਾਂਗੇ ਚਾਰ ਪੰਜ ਹਰੀਆਂ ਮਿਰਚਾਂ। ਇਹਦੇ ਵਿੱਚ ਹੀ ਛਾਣ ਲਾਂਗੇ ਅਸੀਂ ਆਟੇ ਨੂੰ। ਇਹਦੇ 'ਚ ਪਾਵਾਂਗੇ ਜੀਰਾ, ਅਜਵਾਇਣ, ਥੋੜ੍ਹੀ ਜਿਹੀ ਦੇਗੀ ਮਿਰਚ, ਸੁੱਕਾ ਧਨੀਆ, ਗਰਮ ਮਸਾਲਾ, ਕਾਲਾ ਨਮਕ, ਚਿੱਟਾ ਨਮਕ, ਥੋੜ੍ਹੀ ਜਿਹੀ ਪਾਵਾਂਗੇ ਅਸੀਂ ਹਿੰਗ। ਇਹਦੇ 'ਚ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਇਹਦੇ 'ਚ ਜ਼ਿਆਦਾ ਪਾਣੀ ਹੈ। ਹੁਣ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮੂਲੀ ਨੂੰ ਤੇ ਆਟੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। 2 ਚਮਚ ਪਾਵਾਂਗੇ ਇਹਦੇ 'ਚ ਵੇਸਣ। ਵੇਸਣ ਪਾਉਣ ਨਾਲ ਪਰੌਂਠੇ ਵਧੀਆ ਬਣਦੇ ਨੇ ਤੇ ਖਾਣ 'ਚ ਵੀ ਸਵਾਦ ਲੱਗਦੇ ਨੇ। ਹੁਣ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਜੇ ਤੁਸੀਂ ਇਸ ਤਰੀਕੇ ਨਾਲ ਮੂਲੀ ਦੇ ਪਰੌਂਠੇ ਬਣਾਓਗੇ, ਤੁਹਾਡੇ ਪਰੌਂਠੇ ਬਹੁਤ ਹੀ ਸਵਾਦ ਤੇ ਪ੍ਰੋਟੀਨ ਨਾਲ ਭਰਪੂਰ ਬਣਨਗੇ। ਇਹ ਪਰੌਂਠੇ ਸਿਹਤ ਲਈ ਵੀ ਬਹੁਤ ਵਧੀਆ ਹੁੰਦੇ ਆ, ਕਿਉਂਕਿ ਅਸੀਂ ਮੂਲੀਆਂ ਦਾ ਪਾਣੀ ਬਿਲਕੁਲ ਵੀ ਬਾਹਰ ਨਹੀਂ ਕੱਢਿਆ।
ਜੇ ਅਸੀਂ ਦੂਜੇ ਤਰੀਕੇ ਨਾਲ ਬਣਾਈਏ, ਉਹਦੇ 'ਚ ਅਸੀਂ ਮੂਲੀਆਂ ਦਾ ਪਾਣੀ ਬਾਹਰ ਕੱਢ ਦਿੰਦੇ ਹਾਂ ਤੇ ਇਹਦੇ ਵਿੱਚ ਅਸੀਂ ਮੂਲੀਆਂ ਦਾ ਪਾਣੀ ਬਿਲਕੁਲ ਬਾਹਰ ਨਹੀਂ ਕੱਢਿਆ। ਲਓ ਜੀ, ਆਟੇ ਨੂੰ ਅਸੀਂ ਗੁੰਨ ਲਿਆ। 2 ਮਿੰਟ ਲਈ ਅਸੀਂ ਆਟੇ ਨੂੰ ਰੈਸਟ ਤੇ ਰੱਖ ਦਿੰਦੇ ਹਾਂ, ਫਿਰ ਅਸੀਂ ਇਸ ਦੇ ਪਰੌਂਠੇ ਬਣਾਵਾਂਗੇ। ਆਟੇ ਨੂੰ 2 ਮਿੰਟ ਹੋ ਗਏ ਨੇ ਤੇ ਹੁਣ ਅਸੀਂ ਇਹਦਾ ਪੇਰਾ ਬਣਾਵਾਂਗੇ। ਪੇਰਾ ਤੁਸੀਂ ਉੱਦਾਂ ਹੀ ਬਣਾਉਣਾ ਜਿੱਦਾਂ ਨਾਰਮਲ ਰੋਟੀ ਦਾ ਬਣਾਉਂਦੇ ਆ। ਪੇਰੇ ਦੀ ਅਸੀਂ ਚਕਲੀ ਕਰ ਲਈ ਹੈ ਤੇ ਜਿੱਦਾਂ ਸਿੰਪਲ ਰੋਟੀ ਵੇਲੀ ਦਾ, ਉੱਦਾਂ ਹੀ ਇਸ ਨੂੰ ਵੇਲਾਂਗੇ। ਦੇਖੋ, ਰੋਟੀ ਨੂੰ ਅਸੀਂ ਵੇਲ ਲਿਆ ਤੇ ਹੁਣ ਅਸੀਂ ਤਵੇ ਤੇ ਪਾ ਦਾਂਗੇ ਇਸ ਨੂੰ। ਰੋਟੀ ਨੂੰ ਅਸੀਂ ਤਵੇ ਤੇ ਪਾਤਾ, ਹੁਣ ਰੋਟੀ ਨੂੰ ਪਰਤਾ ਲਾਂਗੇ। ਇੱਕ ਸਾਈਡ ਤੇ ਅਸੀਂ ਰਿਫਾਈਂਡ ਲਗਾਵਾਂਗੇ। ਤੁਸੀਂ ਸਿੰਪਲ ਜਿੱਦਾਂ ਰੋਟੀ ਬਣਾਉਂਦੇ ਆ, ਉੱਦਾਂ ਹੀ ਇਸ ਨੂੰ ਬਣਾਉਣਾ ਆ। ਇਹ ਬਹੁਤ ਜਲਦੀ ਬਣ ਜਾਂਦੀਆਂ ਨੇ ਤੇ ਇਹਨੂੰ ਬਣਾਉਣ ਵਿੱਚ ਕੋਈ ਦਿੱਕਤ ਵੀ ਨਹੀਂ ਆਉਂਦੀ। ਜਿਨ੍ਹਾਂ ਨੂੰ ਪਰੌਂਠੇ ਨਹੀਂ ਬਣਾਉਣੇ ਆਉਂਦੇ, ਉਹ ਵੀ ਇਸ ਨੂੰ ਆਸਾਨੀ ਨਾਲ ਬਣਾ ਸਕਦੇ ਨੇ। ਹੁਣ ਆਪਾਂ ਪਲਟੇ ਨਾਲ ਰੋਟੀ ਨੂੰ ਪਰਤਾ ਦਾਂਗੇ। ਜਿੰਨਾ ਚਿਰ ਸਾਡੀ ਰੋਟੀ ਬਣਦੀ ਪਈ ਹੈ, ਓਨਾ ਚਿਰ ਅਸੀਂ ਦੂਜੀ ਰੋਟੀ ਨੂੰ ਵੇਲ ਲੈਂਦੇ ਹਾਂ। ਆਹ ਦੇਖੋ, ਕਿੰਨੀ ਵਧੀਆ ਸਾਡੀ ਪਰੌਂਠੀ ਬਣੀ ਹੈ। ਪਰੌਂਠੀ ਸਾਡੀ ਬਣ ਗਈ ਹੈ, ਦੇਖੋ ਦੋਨਾਂ ਸਾਈਡਾਂ ਤੇ। ਤੇ ਹੁਣ ਅਸੀਂ ਇਸ ਨੂੰ ਇੱਕ ਪਲੇਟ 'ਚ ਕੱਢ ਲੈਂਦੇ ਹਾਂ। ਦੇਖੋ, ਆਪਾਂ ਹੁਣ ਦੂਜੀ ਰੋਟੀ ਵੇਲ ਲੈਂਦੇ ਹਾਂ। ਇਹਨੂੰ ਵੀ ਉਸੇ ਤਰੀਕੇ ਨਾਲ ਬਣਾ ਲਾਂਗੇ ਜਿੱਦਾਂ ਪਹਿਲਾਂ ਬਣਾਈ। ਇੱਕ ਸਾਈਡ ਤੇ ਘਿਓ ਲਗਾਉਂਦੇ ਹਾਂ।
ਸਾਈਡਾਂ ਤੇ ਹਲਕਾ ਹਲਕਾ ਦਾ ਘਿਓ ਪਾ ਦਿਓ, ਉਹਦੇ ਨਾਲ ਇਹ ਕਿ ਤੁਹਾਡੀ ਰੋਟੀ ਥੱਲੇ ਬਿਲਕੁਲ ਨਹੀਂ ਚਿਪਕੇਗੀ। ਦੂਜੀ ਸਾਈਡ ਤੇ ਵੀ ਅਸੀਂ ਰਿਫਾਈਂਡ ਲਗਾ ਲਾਂਗੇ ਰੋਟੀ ਨੂੰ, ਇਹਨੂੰ ਵੀ ਪਰਤਾ ਲੈਂਦੇ ਹਾਂ। ਦੇਖੋ, ਰੋਟੀ ਸਾਡੀ ਕਿੰਨੀ ਵਧੀਆ ਬਣੀ ਹੈ ਪਰੌਂਠੀ। ਇੱਦਾਂ ਹੀ ਅਸੀਂ ਸਾਰੀਆਂ ਪਰੌਂਠੀਆਂ ਬਣਾ ਲਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਪਰੌਂਠੀ ਨੂੰ ਬਣਾਇਓ, ਤੁਹਾਡੀਆਂ ਪਰੌਂਠੀਆਂ ਬਹੁਤ ਵਧੀਆ ਬਣਨਗੀਆਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।